ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਸੋ ਸਾਵਧਾਨ ਹੋਣ ਦੀ ਜ਼ਰੂਰਤ ਹੈ। ਜੇਕਰ ਜੋ ਡਰਿੰਕ ਐਂਡ ਡਰਾਈਵ ਕਰ ਰਹੇ ਹੋ, ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ ਹੋ, ਤਾਂ ਸਾਵਧਾਨ ਹੋਣ ਦਾ ਸਮਾਂ ਆ ਗਿਆ ਹੈ, ਕਿਉਂਕਿ ਹੁਣ ਹੋਰ ਵੀ ਸਖਤਾਈ ਹੁੰਦੀ ਹੋਈ ਦਿਖਾਈ ਦੇ ਰਹੀ ਪਈ ਹੈ। ਸੋ ਅੱਜ ਐਲਾਨ ਕੀਤਾ ਗਿਆ ਹੈ, ਇੱਕ ਮੀਟਿੰਗ ਹੈ ਜੋ ਮੰਗਲਵਾਰ ਨੂੰ ਹੁੰਦੀ ਹੈ, ਜਿਸ ਦੇ ਵਿੱਚ ADGP traffic Amandeep Singh ਰਾਏ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੋ ਟ੍ਰੈਫਿਕ ਐਕਸੀਡੈਂਟ ਦਾ ਮੁੱਖ ਕਾਰਨ ਹੈ, ਡਰਿੰਕ ਐਂਡ ਡਰਾਈਵ ਦੇ ਕੇਸ ਹੁੰਦੇ ਨੇ, ਉਹਨਾਂ ਦੇ ਉੱਤੇ ਨੱਥ ਪਾਉਣ ਦੀ ਤਿਆਰੀ ਜੋ ਹੁਣ ਕੀਤੀ ਜਾ ਰਹੀ ਹੈ। ਸੋ ਨੱਥ ਪਾਉਣ ਦੇ ਲਈ ਹਾਈਟੈਕ ਨਾਕੇ ਨੇ ਜੋ ਉਹ ਲਗਾਏ ਜਾਣਗੇ। ਇਸ ਦੇ ਨਾਲ ਨਾਲ ਜੋ ਸਪੈਸ਼ਲ ਚੌਂਕੀਆਂ ਨੇ ਸਥਾਪਿਤ ਕੀਤੀਆਂ ਜਾਣਗੀਆਂ, ਜੋ ਕਿ ਨੈਸ਼ਨਲ ਹਾਈਵੇ ਦੇ ਉੱਤੇ ਇਹ ਕੀਤੀਆਂ ਜਾਣਗੀਆਂ। ਇਸ ਦੇ ਨਾਲ ਨਾਲ ਉਹਨਾਂ ਨੇ ਦੱਸਿਆ, ਜਾਣਕਾਰੀ ਦਿੰਦਿਆਂ ਕਿਹਾ ਕਿ 800 ਨਵੇਂ ਐਲਕੋਮੀਟਰ ਵੀ ਆਰਡਰ ਕੀਤੇ ਗਏ ਨੇ। ਐਲਕੋਮੀਟਰ ਹੈ ਜੋ ਕਿ 800 ਪੂਰੇ ਜੋ ਪੰਜਾਬ ਦੇ ਵਿੱਚ ਵੰਡੇ ਜਾਣਗੇ। ਇਸ ਦੇ ਨਾਲ ਨਾਲ ਉਹਨਾਂ ਦੱਸਿਆ ਕਿ DGP ਜੋ ਪੰਜਾਬ ਹੈ, ਉਹਨਾਂ ਦੇ ਵੱਲੋਂ ਜੋ ਹਾਈਟੈਕ ਗੱਡੀਆਂ ਨੇ, ਜੋ ਕਿ ਜੋ ਟ੍ਰੈਫਿਕ ਦੇ ਲਈ, ਜੋ ਓਵਰ ਸਪੀਡਿੰਗ ਦੇ ਲਈ ਅਤੇ ਜੋ ਹੋਰ ਵੀ ਜੋ ਉਲੰਘਣਾ ਕਰਦੇ ਨੇ ਟ੍ਰੈਫਿਕ ਨਿਯਮਾਂ ਦੀ, ਉਹਦੇ ਲਈ ਸਪੈਸ਼ਲ ਨਾਕੇ ਲਗਾਏ ਜਾਣਗੇ, ਤਾਂ ਕਿ ਜੋ ਕਾਨੂੰਨ ਹੈ, ਨਿਯਮ ਹੈ ਟ੍ਰੈਫਿਕ ਦੇ, ਉਹਨਾਂ ਨੂੰ ਬਣਾਏ ਰੱਖਣ ਦੇ ਲਈ ਲੋਕ ਹੈ ਜੋ ਕਾਨੂੰਨ ਦੀ ਪਾਲਣਾ ਕਰਨ। ਲੋਕਾਂ ਨੂੰ ਜੇਕਰ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਨੇ ਤਾਂ ਸਖਤ ਕਾਰਵਾਈ ਹੈ ਹੁਣ ਉਹ ਵੀ ਕੀਤੀ ਜਾਵੇਗੀ। ਸੋ ਐਲਾਨ ਕਰ ਦਿੱਤਾ ਗਿਆ ਹੈ ਸਿੱਧੇ ਤੌਰ ਤੇ ਜੋ ਕਿ ਮੁੱਖ ਕਾਰਨ ਐਕਸੀਡੈਂਟ ਦਾ ਡਰਿੰਕ ਐਂਡ ਡਰਾਈਵ, ਉਸ ਤੇ ਫੋਕਸ ਕਰਦੇ ਹੋਏ ਇਹ ਮੀਟਿੰਗ ਹੋਈ ਹੈ। ਇਸ ਉੱਚ ਪੱਧਰੀ ਮੀਟਿੰਗ ਦੇ ਵਿੱਚ ਪੰਜਾਬ ਜੋ ਟ੍ਰੈਫਿਕ ADGP ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਉਹਨਾਂ ਦੇ ਜੋ ਇਸ ਉੱਚ ਪੱਧਰੀ ਮੀਟਿੰਗ ਦੇ ਵਿੱਚ ਜੋ SSPs, DSPs traffic ਦੇ, ਇਸ ਦੇ ਨਾਲ ਨਾਲ ਹੋਰ ਉੱਚ ਅਧਿਕਾਰੀ ਵੀ ਸ਼ਾਮਲ ਸੀ, ਜਿਸ ਦੇ ਵਿੱਚ ਟ੍ਰੈਫਿਕ ਨਿਯਮਾਂ ਨੂੰ ਲੈ ਕੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜੋ ਹਾਈਟੈਕ ਜੋ ਤਕਨੀਕ ਹੈ, ਉਸ ਦੇ ਪ੍ਰਯੋਗ ਤੇ ਵੀ ਗੱਲ ਕੀਤੀ ਗਈ ਹੈ। ਸੋ ਹੁਣ ਪੰਜਾਬ ਦੇ ਵਿੱਚ ਜੇਕਰ ਟ੍ਰੈਫਿਕ ਨਿਯਮਾਂ ਦੀ ਤੁਸੀਂ ਪਾਲਣਾ ਨਹੀਂ ਕਰੋਗੇ ਤਾਂ ਤੁਹਾਨੂੰ ਸਖਤ ਕਾਰਵਾਈ ਤੋਂ ਗੁਜ਼ਰਨਾ ਪਵੇਗਾ, ਸਖਤ ਕਾਰਵਾਈ ਹੈ ਕੀਤੀ ਜਾਵੇਗੀ। ਇਸ ਦੇ ਨਾਲ ਨਾਲ ਦੱਸੀਏ ਕਿ ਘੱਟ ਉਮਰ ਦੇ ਜੋ ਡਰਾਈਵਰਸ ਨੇ, ਯਾਨੀ ਕਿ ਨਾਬਾਲਿਗ ਨੇ ਜੋ ਡਰਾਈਵਿੰਗ ਕਰਦੇ ਨੇ, ਉਹਨਾਂ ਨੂੰ ਵੀ ਸਮਝਾਉਣ ਦੇ ਲਈ ਸਪੈਸ਼ਲ ਜੋ ਪ੍ਰੋਗਰਾਮ ਚਲਾਏ ਜਾਣਗੇ। ਉਹਨਾਂ ਦੇ ਮਾਪਿਆਂ ਨੂੰ ਸਮਝਾਉਣ ਦੇ ਲਈ ਸਖਤੀ ਦੀ ਵਰਤੋਂ ਵੀ ਕੀਤੀ ਜਾਵੇਗੀ, ਕਿਉਂਕਿ ਜੋ ਅਕਸਰ ਜੋ ਐਕਸੀਡੈਂਟ ਦਾ ਕਾਰਨ ਬਣਦੇ ਨੇ ਜਾਂ ਫਿਰ ਡਰਿੰਕ ਐਂਡ ਡਰਾਈਵ ਕੇਸਿਸ ਹੁੰਦੇ ਨੇ ਜਾਂ ਫਿਰ ਛੋਟੀ ਉਮਰ ਦੇ ਨਾਬਾਲਗ ਬੱਚੇ ਜਿਨ੍ਹਾਂ ਨੂੰ ਅਜੇ ਸਹੀ ਤਰੀਕੇ ਦੇ ਨਾਲ ਜੋ ਕਿ ਟੂ ਵੀਲਰ ਜਾਂ ਫੋਰ ਵੀਲਰ ਚਲਾਉਣਾ ਨਹੀਂ ਆਉਂਦਾ ਹੁੰਦਾ, ਜਦੋਂ ਉਹ ਚਲਾਉਂਦੇ ਨੇ ਤਾਂ ਨਿਯਮਾਂ ਦੀ ਜਾਣਕਾਰੀ ਨਾ ਹੋਣ ਦੀ ਵਜ੍ਹਾ ਦੇ ਨਾਲ ਹਾਦਸੇ ਹੁੰਦੇ ਨੇ। ਇਸ ਕਰਕੇ ਜੋ ਉਮਰ, ਸਹੀ ਉਮਰ ਤੱਕ ਡਰਾਈਵਿੰਗ ਹੈ ਜੋ ਨਹੀਂ ਕਰਨੀ ਚਾਹੀਦੀ। ਇਸ ਕਰਕੇ ਜੋ ਅਵੇਅਰਨੈਸ ਹੈ, ਇਸ ਦੇ ਲਈ ਮਾਪਿਆਂ ਦੇ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਔਰ ਬੱਚਿਆਂ ਨੂੰ ਵੀ ਇਸ ਬਾਰੇ ਸਮਝਾਇਆ ਜਾਵੇਗਾ। ਸੋ ਇਸ ਦੇ ਨਾਲ ਨਾਲ ਜੋ ਸੜਕ ਸੁਰੱਖਿਆ ਫੋਰਸ ਹੈ, ਉਸ ਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ। ਸੜਕ ਸੁਰੱਖਿਆ ਫੋਰਸ ਜੋ ਕਿ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿਸ ਦੇ ਤਹਿਤ ਇੱਕ ਕਾਫੀ ਵੱਡੇ ਨਤੀਜੇ ਨੇ ਜੋ ਸਾਹਮਣੇ ਆਉਂਦੇ ਨੇ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਵੈ ਕਿ ਸੜਕ ਦੇ ਜਦੋਂ ਟ੍ਰੈਫਿਕ, ਜਦੋਂ ਐਕਸੀਡੈਂਟ ਹੁੰਦੇ ਨੇ, ਜਦੋਂ ਜੋ ਡਰਾਈਵਰਸ ਹੁੰਦੇ ਨੇ ਜਾਂ ਫਿਰ ਸਵਾਰੀਆਂ ਹੁੰਦੀਆਂ ਨੇ, ਜ਼ਖਮੀ ਹੋ ਜਾਂਦੀਆਂ ਨੇ, ਕੁਝ ਅਜਿਹੇ ਹਾਲਾਤ ਬਣ ਜਾਂਦੇ ਨੇ ਕਿ ਸੁਚਾਰੂ ਰੂਪ ਦੇ ਨਾਲ ਸਹਾਇਤਾ ਮਦਦ ਨਾ ਮਿਲਣ ਕਰਕੇ ਮੌਤ ਹੋ ਜਾਂਦੀ ਹੈ। ਸੋ ਸੜਕ ਸੁਰੱਖਿਆ ਫੋਰਸ ਦੇ ਆਉਣ ਦੇ ਨਾਲ 20% ਘਾਟਾ ਹੋਇਆ ਵੈ ਐਕਸੀਡੈਂਟ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਵਿੱਚ। ਇੱਕ ਬਹੁਤ ਵੱਡਾ ਕਹਿ ਸਕਦੇ ਹਾਂ ਕਿ ਜੋ ਬੈਨੀਫਿਟ ਮਿਲਿਆ ਵਾ, ਬਹੁਤ ਵੱਡੀ ਇੱਕ ਉਪਲਬਧੀ ਵੀ ਕਹਿ ਸਕਦੇ ਹਾਂ ਕਿ 20% ਘਾਟਾ ਹੋਇਆ ਵਾ ਸੜਕ ਤੇ ਹੋਣ ਵਾਲੀਆਂ ਮੌਤਾਂ ਦੇ ਨਾਲ, ਕਿਉਂਕਿ ਜੋ ਸੜਕ ਸੁਰੱਖਿਆ ਫੋਰਸ ਬਣਾਈ ਗਈ ਹੈ, ਐਸਐਸਐਫ, ਸਮੇਂ ਤੇ ਪਹੁੰਚ ਕੇ ਹਸਪੀਟਲ ਤੱਕ ਜਦੋਂ ਕਿਸੇ ਜ਼ਖਮੀ ਨੂੰ ਲੈ ਕੇ ਜਾਂਦੇ ਨੇ ਤਾਂ ਜੋ ਮੌਤ ਦਾ ਦਰ ਹੈ, ਉਹ ਆਟੋਮੈਟਿਕਲੀ ਉਹ ਘਟੇਗਾ, ਕਿਉਂਕਿ ਅਕਸਰ ਕੀ ਹੁੰਦਾ ਵੈ ਕਿ ਲੋਕ ਜੋ ਜ਼ਖਮੀ ਹੋ ਜਾਂਦੇ ਨੇ, ਜ਼ਖਮੀਆਂ ਨੂੰ ਸਹੀ ਸਮੇਂ ਤੇ ਹਸਪਤਾਲ 'ਚ ਪਹੁੰਚਾਉਣ ਦੇ ਵਿੱਚ ਨਾਕਾਮਯਾਬ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਔਰ ਤੜਪ ਤੜਪ ਕੇ ਮੌਤ ਹੋ ਜਾਂਦੀ ਹੈ। ਜਿਸ ਕਰਕੇ ਜੋ ਸੜਕ ਸੁਰੱਖਿਆ ਫੋਰਸ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਇਸ ਦੀ ਸਹਾਇਤਾ ਦੇ ਨਾਲ 20% ਮੌਤਾਂ ਦੀ, ਜੋ ਟ੍ਰੈਫਿਕ ਐਕਸੀਡੈਂਟ ਦੇ ਵਿੱਚ ਮੌਤਾਂ ਦੀ ਦਰ ਦੇ ਵਿੱਚ ਗਿਰਾਵਟ ਹੈ ਜੋ ਦਰਜ ਕੀਤੀ ਗਈ ਹੈ, ਯਾਨੀ ਕਿ ਇਲਾਜ ਹੈ ਜੋ ਸਮੇਂ ਸਿਰ ਮੁਮਕਿਨ ਹੋ ਪਾਇਆ ਹੈ ਸੜਕ ਸੁਰੱਖਿਆ ਫੋਰਸ ਦਾ। ਸੋ ਹੁਣ ਹੋਰ ਵੀ ਜੋ ਸਖਤਾਈ ਵੈ ਹੋਵੇਗੀ ਪੰਜਾਬ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ। ਜੇਕਰ ਤੁਸੀਂ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੋਗੇ ਤਾਂ ਤੁਹਾਨੂੰ ਵੀ ਜੋ ਸਖਤੀ ਹੈ, ਸਖਤੀ ਦਾ ਸਾਹਮਣਾ ਕਰਨਾ ਪਵੇਗਾ। ਕਾਨੂੰਨ ਹੈ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਟ੍ਰੈਫਿਕ ਹੈ ਜੋ ਟ੍ਰੈਫਿਕ ਦੇ ਨਿਯਮ ਹੈ ਜੋ ਉਹਨਾਂ ਦੀ ਜੋ ਦਾਇਰੇ ਦੇ ਵਿੱਚ ਰਹਿ ਕੇ ਹੀ ਜੋ ਟੂ ਵੀਲਰ ਜਾਂ ਫੋਰ ਵੀਲਰ ਨੂੰ ਡਰਾਈਵ ਕਰਨਾ ਚਾਹੀਦਾ ਵੈ। ਸੋ ਜੇਕਰ ਤੁਸੀਂ ਹੁਣ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਹੋ ਤਾਂ ਤੁਹਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਜੋ ਹੁਣ ਸਖਤੀ ਦਾ ਐਲਾਨ ਹੈ ਕਰ ਦਿੱਤਾ ਗਿਆ ਵਾ ਔਰ ਇਸ ਸਖਤੀ ਦਾ ਐਲਾਨ ਹੈ ਜੋ ਹਰ ਕਿਸੇ ਦੇ ਲਈ ਹੋਵੇਗਾ। ਔਰ ਇਸ ਦੇ ਵਿੱਚ ਖਾਸ ਗੱਲ ਇਹ ਰਹੇਗੀ ਕਿ ਡਰਿੰਕ ਐਂਡ ਡਰਾਈਵ ਅਤੇ ਛੋਟੀ ਉਮਰ ਦੇ ਜੋ ਡਰਾਈਵਰਸ ਨੇ, ਨਾਬਾਲਿਗ ਡਰਾਈਵਰਸ ਨੇ, ਉਹਨਾਂ ਦੇ ਉੱਤੇ ਵੱਧ ਫੋਕਸ ਕੀਤਾ ਗਿਆ ਵਾ ਇਸ ਮੀਟਿੰਗ ਦੇ ਵਿੱਚ। ਯਾਨੀ ਕਿ ਜੇਕਰ ਤੁਸੀਂ ਘੱਟ ਉਮਰ ਦੇ ਹੋ, ਅਜੇ ਤੁਸੀਂ ਨਾਬਾਲਿਗ ਹੋ, ਤਾਂ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ ਔਰ ਉਦੋਂ ਤੱਕ ਜੋ ਟੂ ਵੀਲਰ ਜਾਂ ਫੋਰ ਵੀਲਰਸ ਨੇ, ਉਹਨਾਂ ਦੀ ਵਰਤੋਂ ਨਾ ਕਰੋ ਜਦੋਂ ਤੱਕ ਬਾਲਿਗ ਉਮਰ ਦੇ ਤੁਸੀਂ ਨਹੀਂ ਹੋ ਜਾਂਦੇ ਹੋ।